ਦੁਨੀਆ ਦੇ ਸਭ ਤੋਂ ਤਾਕਤਵਰ ਪਾਸਪੋਰਟਾਂ ਦੀ ਹੈਨਲੀ ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਦੀ ਤਾਜ਼ਾ ਸੂਚੀ ਜਾਰੀ ਹੋ ਗਈ ਹੈ। ਇਸ ਸੂਚੀ ਦੇ ਵਿੱਚ ਅਮਰੀਕੀ ਪਾਸਪੋਰਟ ਪਹਿਲੀ ਵਾਰ ਟੌਪ ਦਸ ਲਿਸਟ ਤੋਂ ਬਾਹਰ ਹੋ ਗਿਆ ਹੈ ਤੇ ਇਹ ਪਿਛਲੇ ਵੀਹ ਸਾਲਾਂ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ ਕਿ ਅਮਰੀਕਾ ਇਸ ਸਿਖਰਲੀ ਸੂਚੀ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਿਆ। ਸਭ ਤੋਂ ਤਾਕਤਵਰ ਪਾਸਪੋਰਟ ਹੁਣ ਸਿੰਗਾਪੁਰ ਦਾ ਹੈ, ਜਿਸ ਦੇ ਨਾਲ ਇੱਕ ਸੌ ਤਰਾਨਵੇਂ ਦੇਸ਼ਾਂ ਵਿੱਚ ਵੀਜ਼ਾ ਮੁਕਤ ਐਂਟਰੀ ਮਿਲਦੀ ਹੈ। ਇਸ ਤੋਂ ਬਾਅਦ ਦੱਖਣੀ ਕੋਰੀਆ ਅਤੇ ਜਾਪਾਨ ਦੂਜੇ ਤੇ ਤੀਜੇ ਸਥਾਨ ਤੇ ਹਨ। ਅਮਰੀਕੀ ਪਾਸਪੋਰਟ ਹੁਣ ਬਾਰ੍ਹਵੇਂ ਨੰਬਰ ਤੇ ਖਿਸਕ ਗਿਆ ਹੈ, ਜੋ ਕਿ ਮਲੇਸ਼ੀਆ ਦੇ ਬਰਾਬਰ ਹੈ। ਇਸ ਪਾਸਪੋਰਟ ਰਾਹੀਂ ਦੋ ਹਜ਼ਾਰ ਸਤਾਈ ਵਿੱਚੋਂ ਇੱਕ ਸੌ ਅੱਸੀ ਦੇਸ਼ਾਂ ਵਿੱਚ ਬਿਨਾਂ ਵੀਜ਼ਾ ਦੇ ਦਾਖਲ ਹੋਇਆ ਜਾ ਸਕਦਾ ਹੈ। ਇੰਡੈਕਸ ਵਿੱਚ ਭਾਰਤ ਲਈ ਇੱਕ ਵੱਡੀ ਸਕਾਰਾਤਮਕ ਖਬਰ ਹੈ। ਦੱਸ ਦਈਏ ਕਿ ਭਾਰਤੀ ਪਾਸਪੋਰਟ ਦੋ ਹਜ਼ਾਰ ਪੱਚੀ ਦੇ ਪਹਿਲੇ ਤਿਮਾਹੀ ਦੇ ਮੁਕਾਬਲੇ ਅੱਠ ਪਾਇਦਾਨਾਂ ਦੇ ਸੁਧਾਰ ਨਾਲ ਸਤੱਤਰਵੇਂ ਸਥਾਨ ਤੇ ਪਹੁੰਚ ਗਿਆ ਹੈ। ਭਾਰਤੀ ਪਾਸਪੋਰਟ ਦੇ ਧਾਰਕਾਂ ਨੂੰ ਹੁਣ ਉਨਾਹਠ ਦੇਸ਼ਾਂ ਵਿੱਚ ਵੀਜ਼ਾ ਮੁਕਤ ਜਾਂ ਫਿਰ ਵੀਜ਼ਾ ਔਨ ਅਰਾਈਵਲ ਦੀ ਸਹੂਲਤ ਮਿਲਦੀ ਹੈ। ਮਾਹਰਾਂ ਮੁਤਾਬਕ ਭਾਰਤ ਦੀ ਵਿਸ਼ਵ ਪੱਧਰ ਤੇ ਵੱਧ ਰਹੀ ਤਾਕਤ ਦਾ ਅਸਰ ਪਾਸਪੋਰਟ ਰੈਂਕਿੰਗ ਤੇ ਵੀ ਪਿਆ ਹੈ। ਭਾਰਤੀ ਪਾਸਪੋਰਟ ਦੀ ਤਾਕਤ ਵਿੱਚ ਜੋ ਸੁਧਾਰ ਨੇ, ਉਹਨਾਂ ਬਾਰੇ ਦੱਸ ਦਿੰਦੇ ਹਾਂ। ਭਾਰਤ ਨੇ ਫਿਲੀਪੀਨਜ਼ ਅਤੇ ਸ਼੍ਰੀਲੰਕਾ ਵਰਗੇ ਦੇਸ਼ਾਂ ਨਾਲ ਵੀਜ਼ਾ ਮੁਕਤ ਜਾਂ ਫਿਰ ਵੀਜ਼ਾ ਔਨ ਅਰਾਈਵਲ ਯਾਨੀ ਕਿ V O A ਸਮਝੌਤੇ ਕੀਤੇ ਹਨ। ਮਜ਼ਬੂਤ ਕੂਟਨੀਤੀ ਅਤੇ ਅਰਥ ਵਿਵਸਥਾ ਬਾਰੇ ਦੱਸ ਦਈਏ ਕਿ ਭਾਰਤ ਦੀ ਵੱਧ ਰਹੀ ਅਰਥ ਵਿਵਸਥਾ ਅਤੇ ਮਜ਼ਬੂਤ ਰਿਸ਼ਤਿਆਂ ਕਾਰਨ ਮਲੇਸ਼ੀਆ ਅਤੇ ਥਾਈਲੈਂਡ ਵਰਗੇ ਦੇਸ਼ਾਂ ਨੇ ਵੀਜ਼ਾ ਨਿਯਮਾਂ ਨੂੰ ਆਸਾਨ ਕੀਤਾ ਹੈ। ਈ ਵੀਜ਼ਾ ਅਤੇ ਵੀਜ਼ਾ ਔਨ ਅਰਾਈਵਲ ਨੂੰ ਉਤਸ਼ਾਹਿਤ ਕੀਤਾ ਗਿਆ ਹੈ, ਜਿਸ ਨੂੰ ਇੰਡੈਕਸ ਵਿੱਚ ਮਹੱਤਵ ਦਿੱਤਾ ਜਾਂਦਾ ਹੈ। ਵਪਾਰ ਅਤੇ ਸੈਰ ਸਪਾਟਾ ਦੀ ਗੱਲ ਕਰੀਏ ਤਾਂ ਭਾਰਤ ਤੋਂ ਵੱਧ ਰਹੇ ਸੈਲਾਨੀਆਂ ਅਤੇ ਵਪਾਰ ਨੂੰ ਦੇਖਦੇ ਹੋਏ ਕਈ ਦੇਸ਼ਾਂ ਨੇ ਛੋਟਾਂ ਵੀ ਦਿੱਤੀਆਂ ਨੇ। ਮਾਹਰਾਂ ਅਨੁਸਾਰ ਕਈ ਦੇਸ਼ਾਂ ਨੇ ਅਮਰੀਕੀਆਂ ਲਈ ਵੀਜ਼ਾ ਨਿਯਮ ਸਖਤ ਕਰ ਦਿੱਤੇ ਨੇ, ਜਿਸ ਕਾਰਨ ਪਾਸਪੋਰਟ ਦੀ ਤਾਕਤ ਵੀ ਘਟੀ ਹੈ। ਅਪ੍ਰੈਲ ਵਿੱਚ ਬ੍ਰਾਜ਼ੀਲ ਨੇ ਵੀਜ਼ਾ ਮੁਕਤ ਐਂਟਰੀ ਖਤਮ ਕਰ ਦਿੱਤੀ ਹੈ ਅਤੇ ਚੀਨ ਨੇ ਆਪਣੇ ਵੀਜ਼ਾ ਮੁਕਤ ਪ੍ਰੋਗਰਾਮ ਵਿੱਚ ਅਮਰੀਕਾ ਨੂੰ ਸ਼ਾਮਲ ਨਹੀਂ ਕੀਤਾ। ਇਸ ਤੋਂ ਇਲਾਵਾ ਪਾਪੂਆ ਨਿਊ ਗਿਨੀ, ਮਿਆਂਮਾਰ, ਭਾਰਤ, ਸੋਮਾਲੀਆ ਅਤੇ ਵੀਅਤਨਾਮ ਦੇ ਨਵੇਂ ਨਿਯਮਾਂ ਨੇ ਵੀ ਅਮਰੀਕੀ ਪਾਸਪੋਰਟ ਦੀ ਤਾਕਤ ਤੇ ਅਸਰ ਪਾਇਆ ਹੈ। ਇਸ ਦੇ ਨਾਲ ਦੱਸ ਦਈਏ ਕਿ ਹੈਨਲੀ ਐਂਡ ਪਾਰਟਨਰਸ ਦੇ ਚੇਅਰਮੈਨ ਕ੍ਰਿਸਚੀਅਨ ਕੇਲਿਨ ਨੇ ਕਿਹਾ ਹੈ ਕਿ ਅਮਰੀਕੀ ਪਾਸਪੋਰਟ ਦੀ ਤਾਕਤ ਵਿੱਚ ਕਮੀ ਸਿਰਫ ਰੈਂਕਿੰਗ ਦੀ ਗੱਲ ਨਹੀਂ ਹੈ, ਸਗੋਂ ਇਹ ਦਰਸਾਉਂਦਾ ਹੈ ਕਿ ਦੁਨੀਆ ਵਿੱਚ ਸ਼ਕਤੀ ਦਾ ਸੰਤੁਲਨ ਬਦਲ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜਿਹੜੇ ਦੇਸ਼ ਖੁੱਲ੍ਹੇਪਨ ਨੂੰ ਅਪਣਾਉਂਦੇ ਨੇ, ਉਹ ਅੱਗੇ ਵਧ ਰਹੇ ਨੇ ਤੇ ਜੋ ਪੁਰਾਣੀ ਸੋਚ ਤੇ ਟਿਕੇ ਨੇ, ਉਹ ਪਿੱਛੇ ਰਹਿ ਜਾਂਦੇ ਨੇ।